ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰਦੁਆਰਾ ਸਾਹਿਬ ਦਾ ਨਿਰਮਾਣ ਚੱਲ ਰਿਹਾ ਹੈ ਸ੍ਰੀ ਚੁਬੱਚਾ ਸਾਹਿਬ ਦਾ। ਉੱਥੇ ਤਕਰੀਬਨ ਸੈਂਕੜੇ ਸਾਲ ਪੁਰਾਣਾ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਇੱਕ ਸਰੋਵਰ ਮਿਲਿਆ ਸੰਗਤ ਨੂੰ।
ਇਹ ਸਥਾਨ ਬਾਬਾ ਬਿਧੀ ਚੰਦ ਜੀ ਦੇ ਜਨਮ ਸਥਾਨ ਹੈ, ਉਹਨਾਂ ਦੇ ਨਾਨਾ ਜੀ ਦਾ ਘਰ ਹੈ। ਬਾਬਾ ਬਿਧੀ ਚੰਦ ਜੀ ਨਾਲ ਆਏ, ਮਾਤਾ ਗੰਗਾ ਜੀ, ਬਾਬਾ ਬੁੱਢਾ ਸਾਹਿਬ, ਭਾਈ ਪੈੜਾ ਜੀ, ਭਾਈ ਪੁਰਾਣਾ ਜੀ, ਹੋਰ ਵੀ ਗੁਰਸਿੱਖ ਸਨ। ਬਾਲ ਅਵਸਥਾ 'ਚ ਗੁਰੂ ਹਰਗੋਬਿੰਦ ਸਾਹਿਬ ਨਾਲ ਸੀ। 16 ਜੂਨ 2020 ਨੂੰ ਇੱਕ ਬਾਪੂ ਸਵਰਨ ਸਿੰਘ ਸੀ ਸਾਡੇ ਇੱਥੋਂ ਪਿੰਡ ਤੋਂ ਬਜ਼ੁਰਗ, ਇੱਕ ਬਾਪੂ ਧਰਮ ਸਿੰਘ ਸੀ। ਅਸੀਂ ਉਹਦੇ ਲੈਂਟਰ ਪਾ ਰਹੇ ਸੀ ਦਰਬਾਰ ਦਾ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਥੱਲੇ ਸਰੋਵਰ ਹੈ, ਬਿਲਡਿੰਗ ਤੋਂ ਜਦੋਂ ਵੀ ਤੁਸੀਂ ਬਿਲਡਿੰਗ ਨੂੰ ਇਹਨੂੰ ਰਿਮੂਵ ਕਰੋਗੇ ਉਦੋਂ ਤੁਹਾਨੂੰ ਮਿਲੇਗਾ। ਉਸ ਦਿਨ ਤੋਂ ਅਸੀਂ ਇਹਦੀ ਜੋ ਵੀ ਪੁਖਤਾ ਸਬੂਤ ਸੀ ਉਹ ਸਾਰੇ ਇਕੱਠੇ ਕੀਤੇ। ਪੁਖਤਾ ਸਬੂਤਾਂ ਤੋਂ ਬਾਅਦ ਅਸੀਂ ਇਹਨੂੰ ਖੋਜਣਾ ਸ਼ੁਰੂ ਕੀਤਾ। ਖੋਜਦੇ ਖੋਜਦਿਆਂ ਇਹ ਸਾਨੂੰ ਹੁਣ ਇਹ ਜਗ੍ਹਾ ਮਿਲੀ। ਲੋਕਾਂ ਨੂੰ ਪਤਾ ਲੱਗਾ ਵਾ ਲਾਈਨ ਟੁੱਟ ਨਹੀਂ ਰਹੀ, ਰੈਗੂਲਰ ਰੂਟੀਨ 'ਚ ਲੋਕੀ ਆ ਰਹੇ ਜੀ ਪਬਲਿਕ ਦਰਸ਼ਨ ਕਰਨ ਨੂੰ।
ਉੱਥੇ ਦੱਸਿਆ ਜਾ ਰਿਹਾ ਕਿ ਇੱਕ ਚੁੱਲ੍ਹਾ ਸਾਹਿਬ ਵੀ ਮਿਲਿਆ ਜਿੱਥੇ ਪਹਿਲਾਂ ਪਕਵਾਨ ਪੱਕਿਆ ਕਰਦੇ ਸੀਗੇ, ਪ੍ਰਸ਼ਾਦੇ ਤਿਆਰ ਹੁੰਦੇ ਸੀਗੇ। ਉਹ ਵੀ ਇਤਿਹਾਸਕ ਪੁਰਾਣਾ ਹੀ ਹੈ ਜਾਂ ਉਹ ਥੋੜਾ ਜਿਹਾ ਪਹਿਲਾਂ ਦਾ ਹੈ?
ਨਹੀਂ, ਜੋ ਸਾਨੂੰ ਖੁਦਾਈ ਦੌਰਾਨ ਮਿਲਿਆ ਵਾ ਇਸ ਤੋਂ ਪਤਾ ਲੱਗਦਾ ਵੀ ਇਹ ਇਤਿਹਾਸਿਕ ਪੁਰਾਣਾ ਚੁੱਲ੍ਹਾ ਹੀ ਆ, ਜੋ ਕਿ ਇੱਥੋਂ ਇਹ ਵੀ ਅਨੁਮਾਨ ਲਗਾਇਆ ਜਾ ਸਕਦਾ ਵੀ ਇਹ ਬਾਬਾ ਬਿਧੀ ਚੰਦ ਜੀ ਦੇ ਨਾਨਕੇ ਘਰ ਦਾ ਚੁੱਲ੍ਹਾ ਵਾ ਜੀ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸੰਗਤ ਜੀ, ਇਸ ਵਕਤ ਮੌਜੂਦ ਹੈਗੇ ਆ ਤਰਨ ਤਾਰਨ ਦੇ ਪਿੰਡ ਸਰਹਾਲੀ ਕਲਾਂ। ਬੜਾ ਇਤਿਹਾਸਕ ਪਿੰਡ ਹੈ, ਬੜਾ ਇਤਿਹਾਸਕ ਨਗਰ ਹੈ, ਵੱਡਾ ਇਤਿਹਾਸ ਜੁੜਦਾ। ਲੇਕਿਨ ਬੀਤੇ ਦਿਨੀ ਜਦੋਂ ਇੱਥੇ ਇੱਕ ਗੁਰਦੁਆਰਾ ਸਾਹਿਬ ਦਾ ਨਿਰਮਾਣ ਚੱਲ ਰਿਹਾ ਹੈ ਸ੍ਰੀ ਚੁਬੱਚਾ ਸਾਹਿਬ ਦਾ, ਉੱਥੇ ਤਕਰੀਬਨ ਸੈਂਕੜੇ ਸਾਲ ਪੁਰਾਣਾ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਇੱਕ ਸਰੋਵਰ ਮਿਲਿਆ ਸੰਗਤ ਨੂੰ। ਤਸਵੀਰਾਂ ਪਹਿਲਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਜਲ ਆਇਆ ਕਰਦਾ ਸੀਗਾ। ਤੇ ਹੁਣ ਜਿਹੜੇ ਖੋਜੀ ਵੀ ਆਏ ਨੇ ਇੱਥੇ, ਕਈ ਇੰਜੀਨੀਅਰ ਵੀ ਆਏ ਨੇ, ਇਤਿਹਾਸ ਜਿਹੜਾ ਕੀ ਜੁੜਦਾ ਇਸ ਗੁਰਦੁਆਰਾ ਸਾਹਿਬ ਦੇ ਨਾਲ, ਇਸ ਸਰੋਵਰ ਦੇ ਨਾਲ, ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੁਝ ਪਿੰਡ ਦੇ ਵਾਸੀ ਮੌਜੂਦ ਨੇ। ਬਾਬਾ ਜੀ, ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ।
ਇਤਿਹਾਸ ਕੀ ਜੁੜਦਾ ਆਪਾਂ ਗੱਲ ਕਰ ਰਹੇ ਹਾਂ, ਬਹੁਤ ਸੰਗਤ ਕਹਿ ਰਹੀ ਹੈ ਕਿ ਤਕਰੀਬਨ 300 ਤੋਂ 400 ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ ਜੀ। ਖੋਜੀ ਆਈ ਸਨ ਕੁਛ, ਲੇਕਿਨ ਮੇਨ ਜਿਹੜੇ ਤੁਹਾਡੇ ਬਜ਼ੁਰਗ ਹੋਣਗੇ ਇੱਥੇ, ਕੀ ਇਤਿਹਾਸ ਦੱਸਿਆ ਗਿਆ ਉਹਨਾਂ ਦੁਆਰਾ?
ਉਹਨਾਂ ਦੇ ਦੁਆਰਾ ਦੱਸਿਆ ਗਿਆ 16 ਜੂਨ 2020 ਨੂੰ ਸਾਨੂੰ ਇੱਥੇ ਅਸੀਂ ਲੈਂਟਰ ਪਾ ਰਹੇ ਸੀ, ਨਵੇਂ ਗੁਰਦੁਆਰਾ ਸਾਹਿਬ ਨਿਰਮਾਣ ਕਰ ਰਹੇ ਸੀ। ਉਸ ਦਿਨ ਉਹਨਾਂ ਸਾਨੂੰ ਇੱਥੋਂ ਦਾ ਇਤਿਹਾਸ ਦੱਸਿਆ ਵੀ ਇੱਥੇ ਅਸੀਂ ਇੱਥੇ ਇਸ਼ਨਾਨ ਕੀਤਾ ਵਾ, ਸਰੋਵਰ ਹੈਗਾ ਵਾ ਤੇ ਉਹ ਥੱਲੇ ਨੱਪਿਆ ਗਿਆ ਵਾ। ਜਦੋਂ ਪੁਰਾਣੀ ਬਿਲਡਿੰਗ ਬਾਬੇ ਝੰਡਾ ਹੋਣਾ ਨੇ ਬਣਾਈ ਆ ਤੇ ਉਹ ਉਦੋਂ ਉਹਨੂੰ ਥੱਲੇ ਨੱਪ ਦਿੱਤਾ ਗਿਆ। ਅਸੀਂ ਉਸ ਦਿਨ ਤੋਂ ਹੀ ਇਹਦਾ ਖੋਜਾਂ ਸ਼ੁਰੂ ਕਰਤੀਆਂ। ਅਸੀਂ ਪੁਖਤਾ ਸਬੂਤ ਕਿਤਾਬਾਂ ਦੇ ਵਿੱਚ ਜਿਹੜੇ ਵੀ ਅਸੀਂ ਉਹ ਪ੍ਰਾਪਤ ਕੀਤੇ। ਪ੍ਰਾਪਤ ਕਰਕੇ ਫਿਰ ਅਸੀਂ ਆਪਣੀ ਕਮੇਟੀ ਨਾਲ ਗੱਲ ਕੀਤੀ। ਇੱਥੇ ਲੋਕਲ ਗੁਰਦੁਆਰਾ ਕਮੇਟੀ ਹੈ, ਇੱਥੇ ਸਰਦਾਰ ਸਵਰਨ ਸਿੰਘ ਸਰਪੰਚ ਖਾਰਾ ਪ੍ਰਧਾਨ ਨੇ ਤੇ ਪੰਜ ਮੈਂਬਰ ਨੇ ਨਾਲ। ਤੇ ਉਹਨਾਂ ਸਾਨੂੰ ਆਖਿਆ ਵੀ ਤਗੜੇ ਹੋ ਕੇ ਮਿਹਨਤ ਕਰੋ। ਅਸੀਂ ਮਿਹਨਤ ਕੀਤੀ, ਮਿਹਨਤ ਦਾ ਫਲ ਤੁਹਾਡੇ ਸਾਹਮਣੇ ਹੀ ਹੈ। ਸਾਨੂੰ ਇਹ ਪੁਖਤਾ ਸਬੂਤਾਂ ਦੇ ਆਧਾਰ ਤੇ ਮਿਲ ਗਿਆ। ਇਹ ਇੱਕ ਹਸਲੀ ਮਿਲ ਗਈ ਆ, ਇਹ ਮਿਲ ਗਿਆ, ਸਰੋਵਰ ਮਿਲ ਗਿਆ ਹੈ।
ਬਾਬਾ ਜੀ, ਉਤਸ਼ਾਹ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ ਸੰਗਤ ਦੇ ਵਿੱਚ? ਕਿਉਂਕਿ ਨੇੜੇ ਤੇੜੇ ਹੁਣ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ, ਸੰਗਤ ਦਾ ਜਿਹੜਾ ਹੁਣ ਇੱਥੇ ਆਉਣਾ ਵੀ ਸ਼ੁਰੂ ਹੋ ਜਾਏਗੀ, ਸੰਗਤ ਦਰਸ਼ਨ ਦੀਦਾਰਿਆਂ ਲਈ ਬੜੀ ਉਤਸ਼ਾਹਿਤ ਲੱਗ ਰਹੀ ਹੈ। ਪਰ ਕਿਸ ਤਰੀਕੇ ਨਾਲ ਪਿੰਡ ਵਾਸੀਆਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ? ਆਪਾਂ ਦੇਖ ਰਹੇ ਹਾਂ ਨਿਰਮਾਣ ਵੀ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ। ਸੰਗਤ ਨੂੰ ਕਿੰਨਾ ਕੁ ਉਤਸ਼ਾਹ ਸੀਗਾ ਜਦੋਂ ਪਤਾ ਲੱਗਾ? ਜਿਹੜੇ ਹੋਰ ਵੀ ਪਿੰਡ ਦੇ ਮੋਹਤਬਰ ਸੀਗੇ, ਬਜ਼ੁਰਗ ਸੀਗੇ, ਕਿਸ ਤਰੀਕੇ ਦੇ ਉਹਨਾਂ ਦੇ ਭਾਵ ਸੀਗੇ ਜਦੋਂ ਸਰੋਵਰ ਮਿਲਿਆ?
ਅੱਜ ਬਾਹਰਲੇ ਪਿੰਡਾਂ ਤੋਂ ਵੀ ਕਾਫੀ ਸੰਗਤ ਆਈ, ਜਿਨ੍ਹਾਂ ਜਿਨ੍ਹਾਂ ਨੂੰ ਉਤਸੁਕਤਾ ਨਾਲ ਪਤਾ ਲੱਗਾ। ਤੁਹਾਡੇ ਚੈਨਲ ਵੀ ਕਾਫੀ ਆਏ ਅੱਜ, ਸਾਰੇ ਹੀ ਇੱਥੇ ਦੇਖ ਕੇ ਗਏ। ਜਿਉਂ-ਜਿਉਂ ਸੰਗਤ ਨੂੰ ਪਤਾ ਲੱਗ ਰਿਹਾ ਹੈ, ਅੱਜ ਤਕਰੀਬਨ ਮੈਂ ਇਹ ਅਪਰੋਕਸੀਮੇਟਲੀ ਕਹਿੰਦਾ 1000 ਤੋਂ ਉੱਪਰ ਬੰਦਾ ਇੱਥੇ ਦਰਸ਼ਨ ਕਰਨ ਲਈ ਆਇਆ। ਹਰ ਬੰਦਾ ਇਹ ਚਾਹੁੰਦਾ ਵੀ ਮੈਂ ਪਹਿਲਾਂ ਦਰਸ਼ਨ ਕਰ ਲਾਂ, ਮੈਂ ਪਹਿਲਾਂ ਦਰਸ਼ਨ ਕਰ ਲਾਂ ਜੀ।
ਇਦਾਂ ਦਾ ਸਮਾਂ ਵੀ ਹੁਣ ਮੈਨੂੰ ਲੱਗਦਾ ਦੂਰ ਨਹੀਂ ਹੈ ਜਦੋਂ ਇੱਥੇ ਰੋਜ਼ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਏਗੀ ਤੇ ਜੋ ਗੁਰੂ ਅਰਜਨ ਸਾਹਿਬ ਦੇ ਕੇ ਗਏ ਨੇ, ਜੋ ਆਸ਼ੀਰਵਾਦ ਦੇ ਕੇ ਗਏ ਨੇ, ਉਹ ਆਸ਼ੀਰਵਾਦ ਦਾ ਜਿਹੜਾ ਆਨੰਦ ਮਾਣਨ ਲਈ ਇੱਥੇ ਦਰਸ਼ਨ ਦੀਦਾਰੇ ਕਰਨ ਲਈ ਉਸ ਤਰ੍ਹਾਂ ਹੀ ਆਇਆ ਕਰੇਗੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸਾਡੇ ਮਨ ਨੂੰ ਤੇ ਬਹੁਤ ਖੁਸ਼ੀ ਹੁੰਦੀ। ਦਾਨਿਸ਼ ਜੀ, ਤੁਹਾਡੇ ਆਉਣ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਣ ਕੇ ਆਪਣਾ ਸੇਵਾ, ਇਹ ਸੇਵਾ ਹੀ ਹੈ, ਗੁਰੂ ਘਰ ਦੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਤੁਸੀਂ ਆਲ ਵਰਲਡ ਦੇ ਵਿੱਚ ਇਹ ਜਿਹੜਾ ਸਾਰਾ ਵਾ ਪਬਲਿਸਿਟੀ ਕਰਨੀ ਆ ਤੇ ਉਹਦੀ ਪਬਲਿਸਿਟੀ ਨਾਲ ਹੀ ਲੋਕਾਂ ਨੇ ਇੱਥੇ ਆਉਣਾ ਤੇ ਇਹਦੀ ਡਿਵੈਲਪਮੈਂਟ ਹੋਣੀ ਹੈ। ਅਸੀਂ ਤੁਹਾਡਾ ਬਹੁਤ ਬਹੁਤ ਦਾਨਿਸ਼ ਜੀ ਧੰਨਵਾਦ ਕਰਦੇ।
ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਸੰਗਤ ਦੇ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਖੋਜੀ ਵੀ ਆਏ ਨੇ, ਇਤਿਹਾਸਕਾਰ ਵੀ ਆਏ ਨੇ, ਦੱਸਿਆ ਜਾ ਰਿਹਾ ਹੁਣ ਸੈਂਪਲ ਵੀ ਲੈ ਕੇ ਗਏ ਨੇ ਇੱਥੋਂ। ਕਿਸ ਤਰੀਕੇ ਨਾਲ ਜਿਹੜੀ ਸਾਰੀ ਜਾਂਚ ਚੱਲ ਰਹੀ ਹੈ?
ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਸੀ ਉਹਨੂੰ ਆਣ ਕੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਉਸ ਤੋਂ ਜ਼ਿਆਦਾ ਖੁਸ਼ੀ ਦਾ ਮਾਹੌਲ ਉਦੋਂ ਵੀ ਹੋਊਗਾ ਜਦੋਂ ਇਹ ਗੁਰੂ ਸਾਹਿਬ ਦਾ ਹੱਥੀਂ ਬਣਾਇਆ ਹੋਇਆ ਇਹ ਚੁਬੱਚਾ ਸਾਹਿਬ ਜਿਹੜਾ ਹੁਣ ਨਵ ਨਿਰਮਾਣ ਦੇ ਨਾਲ ਤਿਆਰ ਹੋਊਗਾ ਤੇ ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਹੋਊਗੀ।
ਕੀ ਬਾਤ ਹੈ। ਉੱਥੇ ਦੱਸਿਆ ਜਾ ਰਿਹਾ ਕਿ ਇੱਕ ਚੁੱਲ੍ਹਾ ਸਾਹਿਬ ਵੀ ਮਿਲਿਆ ਜਿੱਥੇ ਪਹਿਲਾਂ ਪਕਵਾਨ ਪੱਕਿਆ ਕਰਦੇ ਸੀਗੇ, ਪ੍ਰਸ਼ਾਦੇ ਤਿਆਰ ਹੁੰਦੇ ਸੀਗੇ। ਉਹ ਵੀ ਇਤਿਹਾਸਕ ਪੁਰਾਣਾ ਹੀ ਹੈ ਜਾਂ ਉਹ ਥੋੜ੍ਹਾ ਜਿਹਾ ਪਹਿਲਾਂ ਦਾ ਹੈ?
ਨਹੀਂ, ਜੋ ਸਾਨੂੰ ਖੁਦਾਈ ਦੌਰਾਨ ਮਿਲਿਆ ਵਾ ਇਸ ਤੋਂ ਪਤਾ ਲੱਗਦਾ ਵੀ ਇਹ ਇਤਿਹਾਸਿਕ ਪੁਰਾਣਾ ਚੁੱਲ੍ਹਾ ਹੀ ਆ, ਜੋ ਕਿ ਇੱਥੋਂ ਇਹ ਵੀ ਅਨੁਮਾਨ ਲਗਾਇਆ ਜਾ ਸਕਦਾ ਵੀ ਇਹ ਬਾਬਾ ਬਿਧੀ ਚੰਦ ਜੀ ਦੇ ਨਾਨਕੇ ਘਰ ਦਾ ਚੁੱਲ੍ਹਾ ਵਾ ਜੀ।
ਕੀ ਬਾਤ ਹੈ। ਹਾਂਜੀ ਬਾਬਾ ਜੀ, ਜਿਹੜਾ ਸਰੋਵਰ ਸਾਹਿਬ ਮਿਲਿਆ ਜੀ, ਕਿੰਨਾ ਕੁ ਪੁਰਾਣਾ ਜੀ ਤੇ ਕਿਸ ਤਰ੍ਹਾਂ ਸੰਗਤ ਨੂੰ ਮਿਲਿਆ?
ਇਹ ਗੁਰੂ ਸਾਹਿਬ 1645 ਦੇ ਵਿੱਚ ਜਦੋਂ ਲੋਕਾਂ ਨੂੰ ਜਾਗਰੂਕ ਕਰਨ ਵਿੱਚ ਲੋਕਾਂ ਦੀ ਫੇਰੀ ਦੇ ਵਿੱਚ ਇੱਥੇ ਆਏ ਸੀ ਸਰਹਾਲੀ ਸਾਹਿਬ। ਇਹ ਸਥਾਨ ਬਾਬਾ ਬਿਧੀ ਚੰਦ ਜੀ ਦੇ ਜਨਮ ਸਥਾਨ ਹੈ, ਉਹਨਾਂ ਦੇ ਨਾਨਾ ਜੀ ਦਾ ਘਰ ਹੈ। ਬਾਬਾ ਬਿਧੀ ਚੰਦ ਜੀ ਨਾਲ ਆਏ, ਮਾਤਾ ਗੰਗਾ ਜੀ, ਬਾਬਾ ਬੁੱਢਾ ਸਾਹਿਬ, ਭਾਈ ਪੈੜਾ ਜੀ, ਭਾਈ ਪੁਰਾਣਾ ਜੀ, ਹੋਰ ਵੀ ਗੁਰਸਿੱਖ ਸਨ। ਬਾਲ ਅਵਸਥਾ 'ਚ ਗੁਰੂ ਹਰਗੋਬਿੰਦ ਸਾਹਿਬ ਨਾਲ ਸੀ ਤੇ ਗੁਰੂ ਸਾਹਿਬ ਇੱਥੇ 18 ਦਿਨ ਠਹਿਰੇ। ਉਸ ਸਮੇਂ ਦੇ ਲੋਕਾਂ ਨੂੰ ਇਕੱਠਿਆਂ ਕਰਕੇ ਗੁਰੂ ਸਾਹਿਬ ਨੇ ਇੱਥੇ ਜਗ੍ਹਾ, ਇੱਕ ਧਰਮ ਸਥਾਨ, ਪ੍ਰਚਾਰ ਕੇਂਦਰ ਬਣਾਉਣ ਲਈ ਇੱਕ ਜਗ੍ਹਾ ਮੰਗੀ। ਲੋਕਾਂ ਨੇ ਨਾ ਕਰਨ ਤੇ ਗੁਰੂ ਸਾਹਿਬ ਇੱਥੋਂ ਉੱਠ ਕੇ ਚੋਹਲਾ ਸਾਹਿਬ ਚਲੇ ਗਏ। ਉਸ ਟਾਈਮ ਬਾਬਾ ਬਿਧੀ ਚੰਦ ਦੇ ਨਾਨਾ ਜੀ ਨੇ ਇਹ ਜਿਹੜਾ ਸਰੋਵਰ ਬਣਾਇਆ ਸੀ। ਇਸ ਸਰੋਵਰ 'ਚ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਨੇ ਇਸ਼ਨਾਨ ਕੀਤਾ।
ਇਸ਼ਨਾਨ ਕਰਨ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਬੈਠੇ ਗੱਦੀ ਤੇ, ਉਦੋਂ ਫਿਰ ਉਸੇ ਫੇਰੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ। ਉਸ ਸਮੇਂ ਬਾਲ ਅਵਸਥਾ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੀ ਨਾਲ। ਤਿੰਨ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਬਾਬਾ ਬਿਧੀ ਚੰਦ ਜੀ ਦਾ ਜਨਮ ਸਥਾਨ ਹੈ। ਇਹ ਸਾਨੂੰ 16 ਜੂਨ 2020 ਨੂੰ ਇੱਕ ਬਾਪੂ ਸਵਰਨ ਸਿੰਘ ਸੀ ਸਾਡੇ ਇੱਥੋਂ ਪਿੰਡ ਤੋਂ ਬਜ਼ੁਰਗ, ਇੱਕ ਬਾਪੂ ਧਰਮ ਸਿੰਘ ਸੀ। ਅਸੀਂ ਉਹਦੇ ਲੈਂਟਰ ਪਾ ਰਹੇ ਸੀ ਦਰਬਾਰ ਦਾ। ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਥੱਲੇ ਸਰੋਵਰ ਹੈ, ਉਹ ਬਿਲਡਿੰਗ ਤੋਂ ਜਦੋਂ ਵੀ ਤੁਸੀਂ ਬਿਲਡਿੰਗ ਨੂੰ ਇਹਨੂੰ ਰਿਮੂਵ ਕਰੋਗੇ ਉਦੋਂ ਤੁਹਾਨੂੰ ਮਿਲੇਗਾ। ਉਸ ਦਿਨ ਤੋਂ ਅਸੀਂ ਇਹਦੀ ਜੋ ਵੀ ਪੁਖਤਾ ਸਬੂਤ ਸੀ ਉਹ ਸਾਰੇ ਇਕੱਠੇ ਕੀਤੇ। ਪੁਖਤਾ ਸਬੂਤਾਂ ਤੋਂ ਬਾਅਦ ਅਸੀਂ ਇਹਨੂੰ ਖੋਜਣਾ ਸ਼ੁਰੂ ਕੀਤਾ। ਖੋਜਦੇ ਖੋਜਦਿਆਂ ਇਹ ਸਾਨੂੰ ਹੁਣ ਇਹ ਜਗ੍ਹਾ ਮਿਲੀ। ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਸੇਵਾ ਕਰਵਾ ਰਹੇ ਨੇ ਲੋਕਲ ਗੁਰਦੁਆਰਾ ਕਮੇਟੀ, ਸਰਦਾਰ ਸਵਰਨ ਸਿੰਘ ਪ੍ਰਧਾਨ ਖਾਰਾ ਤੇ 5 ਮੈਂਬਰੀ ਕਮੇਟੀ ਹੈ। ਅਸੀਂ ਸਾਰੇ ਨਾਲ ਸੰਗਤ ਪਿੰਡ ਵੱਲੋਂ ਉਹਨਾਂ ਦਾ ਸਾਰੇ ਸਹਿਯੋਗ ਕਰ ਰਹੇ ਹਾਂ ਤੇ ਸੰਗਤ ਸਾਰੀ ਸਹਿਯੋਗ ਕਰਕੇ ਇਹ ਸਾਰਾ ਨਿਰਮਾਣ ਹੋ ਰਿਹਾ। ਦੁਬਾਰਾ ਇਸ ਦਾ ਅਸੀਂ ਕਮੇਟੀ ਨਾਲ ਸਹਿਮਤੀ ਕਰਕੇ ਇਹਦਾ ਸਰੋਵਰ ਦਾ ਨਿਰਮਾਣ ਕਰਾਂਗੇ।
ਬਾਬਾ ਜੀ, ਖੋਜੀ ਵੀ ਆਏ ਸੀ ਕੋਈ ਇੱਥੋਂ ਸੈਂਪਲ ਵੀ ਲੈ ਕੇ ਗਏ?
ਆਏ ਸੈਂਪਲ ਆਏ ਸੀ ਜੀ, ਇੰਜੀਨੀਅਰ ਸੀ ਸਰਦਾਰ ਸੁਖਵਿੰਦਰ ਸਿੰਘ, ਉਹ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਡਿਊਟੀ ਲਾਈ ਹੋਈ ਹੈ। ਉਹ ਇੱਥੋਂ ਮਿੱਟੀ ਵੀ ਲੈ ਗਏ ਆ, ਇੱਥੋਂ ਇੱਟ ਵੀ ਇੱਕ ਲੈ ਕੇ ਗਏ ਆ। ਉਹ ਸਾਰਾ ਕਰਕੇ ਵੈਸੇ ਤੇ ਉਹ ਇਹਨੂੰ ਪੁਲੀ ਨੂੰ ਦੇਖ ਕੇ ਉਹ 200% ਕਲੀਅਰ ਕਰ ਗਏ ਆ ਵੀ ਇਹ ਸਰੋਵਰ ਹੈ। ਬਾਕੀ ਉਹ ਕਹਿੰਦੇ ਵੀ ਮੈਂ ਇੱਥੋਂ ਤੱਕ ਡੇਟ ਵਾਈਜ਼ ਤੱਕ ਵੀ ਤੁਹਾਨੂੰ ਕਲੀਅਰ ਕਰ ਦਿਆਂਗਾ ਵੀ ਕਦੋਂ ਕਿੰਨਾ ਚਿਰ ਇਹ 'ਚ ਪਾਣੀ ਖੜਾ ਰਿਹਾ, ਕਿੰਨਾ ਚਿਰ ਤੱਕ ਇਹਦੇ ਵਿੱਚ ਮਤਲਬ ਸਰੋਵਰ ਕਦੋਂ ਦਾ ਬਣਿਆ ਹੋਇਆ।
ਇੱਟਾਂ ਵੀ ਬਾਬਾ ਜੀ ਪੁਰਾਣੀਆਂ ਪੁਰਾਤਨ ਨਾਨਕਸ਼ਾਹੀ ਨਿਕਲੀਆਂ।
ਪੁਰਾਤਨ ਨਾਨਕਸ਼ਾਹੀ ਚੂਨੇ ਦੇ ਨਾਲ ਬਣੀਆਂ ਹੋਈਆਂ। ਹਾਂਜੀ, ਲੋਕਾਂ ਨੂੰ ਪਤਾ ਲੱਗਾ ਵਾ ਲਾਈਨ ਟੁੱਟ ਨਹੀਂ ਰਹੀ, ਰੈਗੂਲਰ ਰੂਟੀਨ 'ਚ ਲੋਕੀ ਆ ਰਹੇ ਜੀ ਪਬਲਿਕ ਦਰਸ਼ਨ ਕਰਨ ਨੂੰ ਇਸ ਜਗ੍ਹਾ ਦੇ ਜੀ।
ਠੀਕ ਹੈ ਬਾਬਾ ਜੀ। ਬਾਬਾ ਜੀ, ਮੇਨ ਇਤਿਹਾਸ ਕੀ ਜੁੜਦਾ ਜਿਹੜਾ ਚਵੱਚਾ ਸਾਹਿਬ ਇਤਿਹਾਸ ਕਿਹਾ ਜਾ ਰਿਹਾ, ਕਹਿੰਦੇ ਬੜਾ ਇਤਿਹਾਸਕ ਪਿੰਡ ਵੀ ਹੈ, ਇਤਿਹਾਸਿਕ ਜਗ੍ਹਾ ਵੀ ਹੈ, ਇਤਿਹਾਸ ਕੀ ਜੁੜਦਾ ਜੀ?
ਸਭ ਤੋਂ ਪਹਿਲਾਂ ਜੀ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੀਡੀਆ ਚੈਨਲ ਦਾ, ਕਿਉਂਕਿ ਸਵੇਰ ਤੋਂ ਕਈ ਮੀਡੀਆ ਹਾਊਸਸ ਆਏ ਨੇ। ਤੁਸੀਂ ਸਾਡੀ ਇਤਿਹਾਸਕ ਨਗਰੀ ਮਹਾਂਪੁਰਖਾਂ ਪੀਰਾਂ ਪੈਗੰਬਰਾਂ ਸ਼ਹੀਦ ਸਿੰਘਾਂ ਦੀ ਜਿਹੜੀ ਇਤਿਹਾਸਿਕ ਨਗਰੀ ਸਰਹਾਲੀ ਕਲਾਂ ਪੱਟੀ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਆਉਂਦੇ, ਤੁਹਾਡਾ ਤਹਿ ਦਿਲੋਂ ਹੀ ਧੰਨਵਾਦ ਕਰਦੇ ਹਾਂ। ਸੋ ਜੇ ਇਹਦੀ ਇਤਿਹਾਸ ਦੀ ਅਸੀਂ ਗੱਲ ਕੀਤੀ ਜਾਵੇ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿਹੜੇ ਸਾਡੇ ਪੰਜਵੇਂ ਗੁਰੂ ਸਾਹਿਬ ਸਨ, ਉਹ ਸਰਹਾਲੀ ਕਲਾਂ ਦੇ ਅੰਦਰ ਆਏ ਤੇ ਜਦ ਜਿਵੇਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਪਹਿਲਾਂ ਦਿੱਤਾ ਕਿ ਉਹਨਾਂ ਨੂੰ ਵਸਣ ਨਹੀਂ ਦਿੱਤਾ, ਪਰ ਉਹਨਾਂ ਨੇ ਇੱਕ ਸ਼ਰਾਪ ਵੀ ਦਿੱਤਾ ਸੀ, ਪਰ ਜਿਹੜਾ ਸ਼ਰਾਪ ਵਾਪਸ ਲੈ ਲਿਆ ਗਿਆ ਤੇ ਉਹਨਾਂ ਨੇ ਉਹਦੇ ਬਾਅਦ ਜਿਹੜਾ ਇੱਕ ਇੱਟ ਹੈਗੀ ਸੀ ਉਹਦੇ ਚਾਰ ਟੋਟੇ ਕਰਕੇ ਚਾਰ ਦਿਸ਼ਾਵਾਂ ਦੇ ਅੰਦਰ ਭੇਜੇ ਸੀ ਤੇ ਉਹਦੇ ਚੋਂ ਇੱਕ ਬਾਕੀ ਲੱਭ ਗਈ ਸੀ ਤੇ ਇੱਕ ਟੋਟਾ ਲੱਭਿਆ ਹੀ ਨਹੀਂ ਤੇ ਉਹਨਾਂ ਨੇ ਬੋਲਾ ਇਹ ਹਮੇਸ਼ਾ ਇਲਾਕਾ ਬੇਆਬਾਦ ਰਹੇਗਾ। ਤੇ ਉੱਥੇ ਫਿਰ ਰਿਹਾਇਸ਼ੀ ਲੋਕ ਵੀ ਆਏ ਤੇ ਉਹਦੇ ਅੰਦਰ ਜਿਹੜੇ ਸ਼ਾਹੂਕਾਰ ਮੋਹਤਬਰ ਬੰਦੇ ਵੀ ਉਸ ਇਲਾਕੇ ਦੇ ਉਸ ਪਾਸੇ ਵਸੇ। ਤੇ ਜੇ ਅਸੀਂ ਇਤਿਹਾਸ ਦੀ ਗੱਲ ਕੀਤੀ ਜਾਵੇ, ਜਿਵੇਂ ਕਿ ਤੁਹਾਨੂੰ ਹੰਸਲੀ ਦੇ ਸਰੋਵਰ ਦਾ ਜਿਹੜਾ ਨਿਰਮਾਣ ਦਾ ਪਾਣੀ ਦਾ ਵੇਖਿਆ ਆ, ਇਹਦਾ ਪ੍ਰੂਫ ਇਹ ਦਿੰਦਾ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ, ਕਿਉਂਕਿ ਜ਼ਿਆਦਾਤਰ ਖਾਸ ਕਰਕੇ ਤਰਨਤਾਰਨ ਜ਼ਿਲ੍ਹਾ, ਅੰਮ੍ਰਿਤਸਰ ਸਾਹਿਬ, ਕੌਲਸਰ ਸਾਹਿਬ, ਸੰਤੋਖਸਰ ਸਾਹਿਬ, ਅੰਮ੍ਰਿਤਸਰ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਅੰਮ੍ਰਿਤਸਰ ਤੇ ਸਭ ਤੋਂ ਵੱਡਾ ਸਰੋਵਰ ਜਿਹੜਾ ਤਰਨਤਾਰਨ ਦੇ ਅੰਦਰ ਆ ਉਹਦਾ ਹੀ ਨਿਰਮਾਣ ਕੀਤਾ। ਇੱਥੋਂ 5 ਮਿੰਟ ਦੂਰ ਜਿਹੜਾ ਇਤਿਹਾਸਕ ਨਗਰੀ ਚੋਹਲਾ ਸਾਹਿਬ ਆ, ਉੱਥੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਘਰ ਆ, ਉੱਥੇ ਵੀ ਉਹਨਾਂ ਨੇ ਸਰੋਵਰ ਦਾ ਨਿਰਮਾਣ ਕੀਤਾ ਤੇ ਇੱਥੇ ਵੀ ਸਰੋਵਰ ਦਾ ਨਿਰਮਾਣ ਹੈਗਾ ਸੀ। ਪਰ ਕਿਉਂਕਿ ਟਾਈਮ ਦੇ ਨਾਲ ਕਈ ਵਾਰ ਤਦੋਂ ਲੋਕਾਂ ਦਾ ਭਾਵੇਂ ਕਈ XYZ ਬੜੇ ਰੀਜ਼ਨਸ ਹੁੰਦੇ ਨੇ। ਇਸ ਪਿੰਡ ਦੇ ਅੰਦਰ ਜਿਹੜਾ ਮੇਨ ਦਰਬਾਰ ਸੀ, ਸਰੋਵਰ ਥੋੜਾ ਬਹੁਤਾ ਪੂਰ ਦਿੱਤਾ ਗਿਆ ਤੇ ਇਹਨਾਂ ਦਰਬਾਰ ਢਹਿ ਢੇਰੀ ਹੋਇਆ ਤੇ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਵੱਡਾ ਦਰਬਾਰ ਯਾਨੀ ਪ੍ਰੋਪਰ ਗੁਰਦੁਆਰਾ ਨਹੀਂ ਬਚਿਆ। ਤੇ ਜਿਹੜੇ ਮਹਾਂਪੁਰਖ ਹੈਗੇ ਸੀ ਸੰਤ ਬਾਬਾ ਝੰਡਾ ਸਿੰਘ ਜੀ, ਉਹਨਾਂ ਨੇ ਤਦੋਂ ਬ੍ਰਹਮ ਗਿਆਨੀ ਵੱਡੇ ਮਹਾਂਪੁਰਖ ਸੀ, ਉਹਨਾਂ ਨੇ ਜਦੋਂ ਆਏ ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੜਦਾਦੀ ਜੀ ਸੀ ਬੀਬੀ ਗੁਰਦੀਪ ਕੌਰ ਜੀ ਸਰਹਾਲੀ ਵਾਲੇ, ਉਹਨਾਂ ਦੀ ਡਿਊਟੀ ਲਗਾਈ ਕਿ ਮਾਤਾ ਜੀ ਤੁਸੀਂ ਇਹ ਦਰਬਾਰ ਦੀ ਇੱਥੋਂ ਸੇਵਾ ਕਰਾਉਣੀ ਆ। ਤੇ ਉਹਨਾਂ ਦਿਨਾਂ ਦੇ ਅੰਦਰ ਜੇ 1965-70 ਦੀ ਗੱਲ ਆ, ਘੱਟੋ ਘੱਟ 1500 ਰੁਪਈਆ ਕੈਸ਼ ਤੁਸੀਂ ਆਪ ਸਮਝ ਲਓ ਕਿੰਨਾ ਹੁੰਦਾ, ਤੇ 10 ਤੋਲਾ ਸੋਨਾ ਜਿਹੜਾ ਕਿ ਗੁੰਬਦ ਦੇ ਉੱਤੇ ਲੱਗਾ ਸੀ। ਗੁੰਬਦ ਵੀ ਫਿਰ ਤੁਸੀਂ ਲਾਵਾਂਗੇ ਜਦੋਂ ਕੰਸਟਰਕਸ਼ਨ ਕੰਪਲੀਟ ਹੋ ਗਈ, ਉਹ ਕੀਤਾ। ਤੇ ਬਾਕੀ ਕੈਰੋਂ ਤੋਂ ਦਦੇਰ ਖਾਰੇ, ਖਾਸ ਕਰਕੇ ਸਾਡੇ ਸੰਧੂਆ ਦੇ ਜਿਹੜੇ 22 ਪਿੰਡ ਵਰਜੇ ਨੇ, 22 ਦੇ 22 ਪਿੰਡਾਂ ਦੇ ਅੰਦਰ ਗਏ। ਸੰਗਤ ਨੂੰ ਕੋਈ ਮਾੜਾ ਬੰਦਾ ਸੀ, ਕੋਈ ਸ਼ਾਹੂਕਾਰ ਸੀ, ਕਿਸੇ ਨੇ ਰੁਪਈਆ 2 ਰੁਪਈਏ, ਕਿਸੇ ਨੇ 5, ਕਿਸੇ ਨੇ 10, ਜਿੰਨੀ ਸਹਾਇਤਾ ਬਣਦੀ ਸੀ ਲੋਕਾਂ ਨੇ ਇੱਛਾ ਪੂਰਵਕ ਦਿਲ ਵੱਲੋਂ ਦਿੱਤੀ। ਤੇ ਬਹੁਤ ਸੋਹਣਾ ਤਦੋਂ ਗੁਰਦੁਆਰਾ ਚੁਬੱਚਾ ਸਾਹਿਬ ਨਿਰਮਾਣ ਹੋਇਆ। ਵੈਸੇ ਤਾਂ ਸਰੋਵਰ ਬਣਨਾ ਸੀ, ਪਰ ਇਹਦੇ ਬਾਅਦ ਤੁਸੀਂ ਦੇਖੋ ਤੇ ਨਿੱਕਾ ਜਿਹਾ ਇੱਕ ਚੁਬੱਚਾ ਬਣਾ ਦਿੱਤਾ ਗਿਆ ਕਿ ਘੱਟੋ ਘੱਟ ਪਾਣੀ ਦੀ ਤੇ ਸਰੋਵਰ ਦੀ ਕੋਈ ਨਾ ਕੋਈ ਨਿਸ਼ਾਨੀ ਬਚੇ। ਤੇ ਉਹਦੇ ਬਾਅਦ ਹੀ ਜੇ ਅਸੀਂ ਗੱਲ ਕੀਤੀ ਜਾਵੇ 2020 ਦੇ ਆਸ-ਪਾਸ ਕੋਵਿਡ ਦੇ ਅੰਦਰ ਜਿਹੜਾ ਪੁਰਾਣਾ ਦਰਬਾਰ ਸੀ ਉਹਨੂੰ ਢਾਹ ਕੇ ਇੱਕ ਉੱਥੇ ਛੋਟਾ ਹੀ ਦਰਬਾਰ ਬਣਾਇਆ ਕਿ ਸੰਗਤਾਂ ਮੱਥਾ ਟੇਕ ਸਕਣ। ਤੇ ਬਹੁਤ ਵੱਡਾ ਆਲੀਸ਼ਾਨ ਜਿਹੜਾ ਵੱਡਾ ਮੇਨ ਦਰਬਾਰ ਬਣਨ ਦਿਆ ਬਰੀਕ ਇੱਟ ਦਾ, ਤੇ ਬਹੁਤ ਹੀ ਪੁਰਾਣੇ ਤਰੀਕੇ ਦੇ ਨਾਲ, ਜਿਵੇਂ ਕਿ ਮੈਂ ਕਹਿ ਸਕਦਾ ਤੋਂ 400-500 ਸਾਲ ਪੁਰਾਣੇ ਜਿਵੇਂ ਪੁਰਾਣੇ ਕਿਲੇ ਹੁੰਦੇ ਸੀ ਮਹਾਰਾਜਿਆਂ ਦੇ, ਤੇ ਬਹੁਤ ਸੋਹਣਾ ਇਤਿਹਾਸਿਕ ਚੁਬੱਚਾ ਸਾਹਿਬ ਬਣਨ ਦਾ, ਜਿਹਦੇ ਅੰਦਰ ਅਮਰੀਕਾ, ਕੈਨੇਡਾ, ਬਾਹਰ ਦੇ ਦੇਸ਼, ਸਾਡੇ ਪਿੰਡਾਂ ਤੋਂ ਕਿਸੇ ਨੇ ਅੰਮ੍ਰਿਤਸਰ ਤਰਨ ਤਾਰਨ ਕਿਸੇ ਨੇ 500 ਹਜ਼ਾਰ ਰੁਪਏ ਤੋਂ ਲੈ ਕੇ ਲੱਖਾਂ ਤੱਕ ਦੀ ਲੋਕਾਂ ਨੇ ਸੇਵਾ ਕੀਤੀ ਨੇ। ਕਿਸੇ ਨੇ ਸੀਮੈਂਟ ਦੀ ਕੀਤੀ, ਕਿਸੇ ਨੇ ਰੇਤਾ ਬਜਰੀ ਦੀ, ਕਿਸੇ ਨੇ ਵਿੱਤੀ ਕੀਤੀ, ਕੋਈ ਲੰਗਰ ਪਾਣੀ ਦੀ ਰੋਜ਼ ਸੇਵਾ ਕਰਦਾ। ਸੋ ਬਹੁਤ ਹੀ ਅਪਾਰ ਕਿਰਪਾ ਹੈਗੀ ਆ। ਤੇ ਜਿਵੇਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਪਹਿਲਾਂ ਦੱਸਿਆ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਬਾਬਾ ਬੁੱਢਾ ਸਾਹਿਬ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਦੇ ਬਾਅਦ ਘੋੜਿਆਂ ਦੇ ਉੱਤੇ ਵੀ ਇੱਥੇ ਆਏ ਨੇ। ਜਦੋਂ ਛੋਟੀ ਹੌਲੀ ਉਮਰ ਦੇ ਅੰਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਇਸ ਨਗਰ ਦੇ ਅੰਦਰ ਜਿਹਨੂੰ ਕੀ ਕਹਿ ਸਕਦੇ ਇੱਥੇ ਹੋ ਕੇ ਗਏ ਨੇ। ਤੇ ਜੇ ਦੇਖਿਆ ਜਾਵੇ ਸਾਰੇ ਪਿੰਡਾਂ 'ਚੋਂ one of the most historical ਤੇ ਇਤਿਹਾਸਕ ਗੁਰਦੁਆਰਾ ਮੰਨਿਆ ਜਾ ਸਕਦਾ। ਤੇ ਅਸੀਂ 2.5-3 ਸਾਲ ਹੋ ਗਏ ਨੇ ਦਰਬਾਰ ਬਣਨ ਨੂੰ, ਕਿਉਂਕਿ ਸੰਗਤਾਂ ਦਾ ਤੇ ਸਹਿਯੋਗ ਬਹੁਤ ਹੈ, ਲੋਕਲ ਕਮੇਟੀ ਬਣਾ ਰਹੀ ਹੈ, ਭਰਪੂਰ ਸੰਗਤਾਂ ਦਾ ਸਹਿਯੋਗ ਹੈ, ਪਰ ਕਿਉਂਕਿ ਡੈਲੀਕੇਟ ਵਰਕ ਹੈ, ਟਾਈਮ ਲੱਗਣ ਦਿਆ। ਤੇ ਮੇਨ ਦਰਬਾਰ ਦੀ ਜਿਹੜੀ ਇਮਾਰਤ ਆ ਉਹ ਬਣ ਕੇ ਖੜੀ ਹੋ ਚੁੱਕੀ ਹੈ। ਤੇ ਹੁਣ ਇਹਦੇ ਬਾਅਦ ਜਿਹਨੂੰ ਕਹਿ ਸਕਦੇ ਗਲਾਸ ਲਗਾਉਣਾ, ਟਾਈਲਾਂ ਲਾਉਣੀਆਂ ਤੇ ਹੋਰ ਜਿਹੜੇ ਫਾਈਨਲ ਟੱਚਸ ਨੇ ਉਹ ਦਿੱਤੇ ਜਾਣਗੇ। ਤੇ ਅਪਰੋਕਸੀਮੇਟਲੀ ਅਗਲੇ 6 ਮਹੀਨੇ ਤੋਂ ਲੈ ਕੇ 1 ਸਾਲ ਲਾ ਲਓ, ਮੋਸਟ ਪ੍ਰੋਬਬਲੀ ਭਾਵੇਂ ਉੱਤੇ ਥੱਲੇ ਵੀ ਹੋ ਜੇ, ਪਰ ਜਿਹੜਾ ਮੇਨ ਦਰਬਾਰ ਕੰਪਲੀਟ ਹੋਏਗਾ। ਤੇ ਇੱਥੇ ਕਿਉਂਕਿ ਬਾਪੂ ਸਵਰਨ ਸਿੰਘ ਜੀ ਸਾਡੇ ਮਾਮੂ ਕੇ ਪਰਿਵਾਰ ਚੋਂ ਸੀ, ਉਹ ਹਲੇ ਹਫਤੇ ਪਹਿਲੇ ਹੀ ਅਕਾਲ ਚਲਾਣਾ ਕਰ ਗਏ ਨੇ। ਤੇ ਇਹੋ ਜਿਹੀ ਗੱਲ ਹੋਈ, ਉਹਨਾਂ ਨੇ 3-4 ਸਾਲ ਪਹਿਲਾਂ ਜਦੋਂ ਇਹ ਗੱਲ ਕੀਤੀ ਕਿ ਤੁਸੀਂ ਜਦੋਂ ਇਹਦੀਆਂ ਨੀਆਂ ਪੁੱਟੋਗੇ ਤੇ ਸਾਰਾ ਵੇਖੋਗੇ ਤੇ ਤੁਹਾਨੂੰ ਇਧਰੋਂ ਹੰਸਲੀ ਦੇ ਪਾਣੀ ਦਾ ਕੋਈ ਨਾ ਕੋਈ ਚੈਨਲ ਮਿਲੂਗਾ। ਤੇ ਉਹਨਾਂ ਦੇ ਮੈਨੂੰ ਲੱਗਦਾ ਪੂਰੇ ਹੁੰਦੇ 2-3 ਦਿਨ ਬਾਅਦ ਜਦੋਂ ਪੂਰੇ ਉਹਦੇ ਬਾਅਦ ਹੀ ਸਾਨੂੰ ਇਹ ਸਰੋਵਰ ਦਾ ਇੱਥੋਂ ਜਿਹੜੀ ਹੰਸਲੀ ਮਿਲੀ ਹੈ। ਤੇ ਹਿਸਟੋਰੀਅਨਸ, ਆਰਕੀਟੈਕਟਸ ਵਗੈਰਾ, ਇੰਜੀਨੀਅਰ ਉਹ ਸਾਰੇ ਲੈ ਵੀ ਗਏ ਨੇ ਜਿਹੜੇ ਸੈਂਪਲ ਨੇ। ਤੇ ਆਹੀ ਭਾਗਾਂ ਵਾਲੇ ਆ ਜਿਹੜੇ ਕਿ ਇੰਨੀ ਇਤਿਹਾਸਕ ਗੁਰੂ ਪੀਰਾਂ ਦੀ ਨਗਰੀ ਦੇ ਅੰਦਰ ਸਾਨੂੰ ਜਨਮ ਮਿਲਿਆ, ਮੌਕਾ ਮਿਲਿਆ। ਤੇ ਜਿੰਨੀ ਨਾਲ ਦੀ ਨਾਲ ਸੰਗਤ ਆ ਹੁਣੇ ਤਾਂ ਕਿਉਂਕਿ ਹਨੇਰਾ 6 ਵੱਜ ਗਏ ਨੇ, ਸੰਗਤ ਘੱਟ ਹੈ, ਦਿਨੇ ਵੱਧ ਚੜ੍ਹ ਕੇ ਸੰਗਤ ਇੱਥੇ ਸੇਵਾ ਕਰਦੀ ਹੈ, ਜਿੰਨੀ ਸਹਾਇਤਾ ਬਣਦੀ ਹੈ ਲੋਕੀ ਆਪਣੀ ਵੱਲੋਂ ਕਰਨ ਦੇ ਤੇ ਸਤਿਗੁਰਾਂ ਦੀ ਅਪਾਰ ਕਿਰਪਾ ਹੋਣੀ, ਜਿਹੜੀ ਅਸੀਂ ਇੰਨੀ ਇਤਿਹਾਸਕ ਅੱਜ ਤੋਂ 400-500 ਸਾਲ ਪਹਿਲੇ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ ਖਲੋਤੇ, ਉਹਨਾਂ ਨੇ ਸੇਵਾ ਕੀਤੀ ਤੇ ਉਹਨਾਂ ਨੇ ਤਪ ਸਥਾਨ ਕੀਤਾ, ਉਹਨਾਂ ਨੇ ਪਾਠ ਕੀਤਾ। ਅੱਜ ਅਸੀਂ ਸੰਗਤਾਂ ਦੇ ਰੂਪ 'ਚ ਇੱਥੇ ਖਲੋਤੇ ਹਾਂ, ਸਾਡੇ ਬਹੁਤ ਵੱਡੇ ਭਾਗ ਨੇ ਤੇ ਅਸੀਂ ਫਿਰ ਤੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ। ਤੁਸੀਂ ਸਾਡੀ ਗੁਰੂ ਨਗਰੀ ਹੈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਸਾਰੀ ਨਗਰੀ ਤੇ ਇਨ ਲੋਕਾਂ ਦੇ ਉੱਤੇ ਕਿਰਪਾ ਬਣੀ ਰਹੇ, ਜਿਹੜੀ ਸੱਚੀ ਦਿਲ ਤੇ ਸ਼ਰਧਾ ਦੇ ਨਾਲ ਇੱਥੇ ਸੇਵਾ ਕਰਦੇ ਨੇ।
ਜੀ ਬਾਬਾ ਜੀ, ਚੁੱਲ੍ਹਾ ਵੀ ਕਹਿੰਦੇ ਇੱਥੇ ਮਿਲਿਆ ਵਾ, ਇਤਿਹਾਸ ਕੀ ਜੁੜਦਾ ਪਿਆ ਜੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਸੀ ਪਹਿਲਾਂ ਵੀ ਡਾਕਟਰ ਸਾਹਿਬ ਵੀ ਆਪਾਂ ਦਾ ਨਵੇਂ ਦਰਬਾਰ ਦੀ ਸੇਵਾ ਕਰਾ ਰਹੇ ਸੀ। ਪੁਰਾਣਾ ਦਰਬਾਰ ਇੱਥੋਂ ਖਸਤਾ ਹਾਲਤ ਵਿੱਚ ਉਹਨੂੰ ਢਾਹ ਦਿੱਤਾ ਗਿਆ ਵਾ ਤੇ ਉਸ ਤੋਂ ਬਾਅਦ 'ਚ ਉਹਦੀ ਥੱਲੇ ਖੁਦਾਈ ਚੱਲ ਰਹੀ ਸੀ। ਖੁਦਾਈ ਦੇ ਦੌਰਾਨ ਜਿੱਥੇ ਆਪਾਂ ਨੂੰ ਪੁਰਾਣਾ ਸਰੋਵਰ ਗੁਰੂ ਸਾਹਿਬ ਦੇ ਵੇਲੇ ਦਾ ਮਿਲਿਆ ਜੀ, ਉਹਦੀ ਪੂਰੀ ਖੁਦਾਈ ਹੋ ਗਈ ਆ। ਉਹਨੂੰ ਜਿਸ ਤਰ੍ਹਾਂ ਵੀ ਪੁਰਾਣਾ ਮਟੀਰੀਅਲ ਲੱਗਾ ਸੀ, ਉਹਦੇ ਨਾਲ ਦੁਬਾਰਾ ਨਿਰਮਾਣ ਲੋਕਲ ਕਮੇਟੀ ਦੇ ਨਾਲ ਕਰਵਾਇਆ ਜਾਊਗਾ। ਤੇ ਉਹ ਇਸ ਤਰ੍ਹਾਂ ਹੀ ਸਾਨੂੰ ਇੱਕ ਪੁਰਾਣਾ ਚੁੱਲ੍ਹਾ ਵੀ ਮਿਲਿਆ ਜੀ। ਫਿਰ ਉਹ ਵੀ ਸੈਂਪਲ ਉਹਦੇ ਵੀ ਲੈ ਕੇ ਗਏ ਨੇ। ਉਹ ਵੀ ਫਿਰ ਦੱਸ ਰਹੇ ਜਿਹੜੇ ਆਏ ਸੀ ਖੋਜ ਕਰਨ ਵਾਸਤੇ, ਉਹਨਾਂ ਨੇ ਦੱਸਣਾ ਵੀ ਉਹ ਵੀ ਕਿੰਨਾ ਕਿੰਨਾ ਸਾਡਾ ਅਨੁਮਾਨ ਲਗਾਇਆ ਜਾ ਸਕਦਾ ਵੀ ਉਹ ਬਾਬੇ ਬਿਧੀ ਚੰਦ ਦੇ ਨਾਨਕੇ ਘਰ ਦਾ ਚੁੱਲ੍ਹਾ ਵਾ।
ਠੀਕ ਹੈ ਬਾਬਾ ਜੀ, ਸੰਗਤ ਨੂੰ ਕੀ ਅਪੀਲ ਕਰਦੇ ਹੋ? ਸੰਗਤ ਬਹੁਤ ਹੁਣ ਉਤਸ਼ਾਹ ਦੇ ਨਾਲ ਜਾਣਨਾ ਚਾਹੁੰਦੀ ਹੈ, ਇੱਥੇ ਆਉਣਾ ਵੀ ਚਾਹੁੰਦੀ ਹੈ, ਸੰਗਤ ਨੂੰ ਕੀ ਅਪੀਲ ਕਰਦੇ ਹੋ?
ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਸੰਗਤ ਵੱਧ ਤੋਂ ਵੱਧ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਵਾ, ਉਹਨਾਂ ਦੇ ਆਣ ਕੇ ਦਰਸ਼ਨ ਕਰੋ ਤੇ ਬਾਬਾ ਬਿਧੀ ਚੰਦ ਦੇ ਨਾਨਕੇ ਪਰਿਵਾਰ ਦਾ ਜਿਹੜਾ ਇਤਿਹਾਸਿਕ ਉਹ ਚੁੱਲ੍ਹਾ ਸੀ, ਉਹਦੇ ਵੀ ਦਰਸ਼ਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਵੇਂ ਵੱਧ ਤੋਂ ਵੱਧ ਦਰਸ਼ਨ ਮੇਲੇ ਕਰੋ ਗੁਰੂ ਸਾਹਿਬ ਦੇ, ਜਿਹੜੇ ਪੁਰਾਣੇ ਚੀਜ਼ਾਂ ਨਿਕਲੀਆਂ ਉਹਦੇ ਦਰਸ਼ਨ ਮੇਲੇ ਕਰੋ ਤੇ ਵੱਧ ਤੋਂ ਵੱਧ ਦੁਨੀਆ ਨੂੰ ਦੱਸੋ ਵੀ ਆਹ ਗੁਰੂ ਸਾਹਿਬ ਦੀ ਚੀਜ਼ਾਂ ਨਿਕਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਨਗਰ ਵੱਲੋਂ ਜੀ ਆਪ ਜੀ ਦੀ ਟੀਮ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਇਤਿਹਾਸ ਤੇ ਵਰਲਡ ਵਾਈਡ ਪਹੁੰਚਾਉਣਗੇ। ਸਰਹਾਲੀ ਵਿੱਚ ਜਿਹੜਾ ਇਤਿਹਾਸ ਆ ਲੱਭਿਆ ਵਾ, ਇਹਦੇ ਬਾਰੇ ਵੱਧ ਤੋਂ ਵੱਧ ਸਾਡਾ ਪ੍ਰਚਾਰ ਹੋਊਗਾ ਤੇ ਗੁਰੂ ਮਹਾਰਾਜ ਸੰਗਤਾਂ ਇੱਥੇ ਆਉਣ, ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਕਰੀਬਨ 300 ਤੋਂ 400 ਸਾਲ ਪੁਰਾਣਾ ਜਿਹੜਾ ਪਿੰਡ ਵਾਸੀਆਂ ਦੁਆਰਾ ਦੱਸਿਆ ਜਾ ਰਿਹਾ। ਉਹਨਾਂ ਦੇ ਬਜ਼ੁਰਗਾਂ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਜਦੋਂ ਨਿਰਮਾਣ ਹੋਏਗਾ ਗੁਰਦੁਆਰਾ ਸਾਹਿਬ ਦਾ ਤੇ ਜਦੋਂ ਜਿੱਦਾਂ ਜਿੱਦਾਂ ਨਿਰਮਾਣ ਚੱਲੇਗਾ, ਤੁਹਾਨੂੰ ਜਿਹੜਾ ਇਤਿਹਾਸ ਗੁਰੂ ਸਾਹਿਬ ਦੇ ਕੇ ਗਏ ਨੇ, ਛੱਡ ਕੇ ਗਏ ਨੇ, ਉਹ ਜ਼ਰੂਰ ਨਜ਼ਰ ਆਏਗਾ। ਸੋ ਬਿਲਕੁਲ ਹੰਸੀ ਸਾਹਿਬ ਵੀ ਮਿਲੀ ਹੈ, ਨਾਲ ਦੇ ਨਾਲ ਸਰੋਵਰ ਹੈ। ਹੁਣ ਜਲਦੀ ਨਿਰਮਾਣ ਹੋਏਗਾ ਤੇ ਸੰਗਤਾਂ ਵੀ ਇੱਥੇ ਦਰਸ਼ਨ ਦੀਦਾਰੇ ਕਰਨ ਲਈ ਆ ਵੀ ਰਹੀਆਂ ਨੇ ਤੇ ਜ਼ਰੂਰ ਆਉਣਗੀਆਂ। ਸੋ ਜਿੱਥੇ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਸੀਗੇ, ਉੱਥੇ ਉੱਥੇ ਸੰਗਤ ਜ਼ਰੂਰ ਨਤਮਸਤਕ ਹੁੰਦੀ ਹੈ, ਲੇਕਿਨ ਹੁਣ ਜਿਹੜਾ ਇਸ ਤਰੀਕੇ ਨਾਲ ਇਤਿਹਾਸ ਵੀ ਜਿਹੜਾ ਲਗਾਤਾਰ ਮਿਲਦਾ ਜਾ ਰਿਹਾ। ਸੋ ਬੜਾ ਉਤਸ਼ਾਹ ਹੈ ਸੰਗਤ ਦੇ ਵਿੱਚ। ਹੁਣ ਜਲਦੀ ਸੰਗਤਾਂ ਲਈ ਵੀ ਦਰਸ਼ਨ ਦੀਦਾਰੇ ਇੱਥੇ ਸ਼ੁਰੂ ਹੋਣਗੇ। ਸੋ ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।